ਕੁਝ ਦਿਨ ਪਹਿਲਾਂ ਇੱਕ ਇਨਫੋਰਮੇਸ਼ਨ ਆਈ ਸੀ ਸਾਡੇ ਕੋਲ, ਦਰਸ਼ਨ ਸਿੰਘ ਵਾਸੀ ਟੈਂਟਲ, ਉਹਨਾਂ ਵੱਲੋਂ ਇੱਕ ਕੰਪਲੇਂਟ ਮੂਵ ਕੀਤੀ ਗਈ ਸੀ। ਕੋਈ ਹਰਿਆਣਾ ਬੇਸਡ ਗੈਂਗਸਟਰ ਦਾ ਨਾਮ ਲੈ ਕੇ ਉਹਨਾਂ ਨੂੰ ਕਾਲ ਹੋ ਰਹੀ ਸੀ, ਐਕਸਟੋਰਸ਼ਨ ਕਾਲ ਹੋ ਰਹੀ ਸੀ, ਜਿਹਦੇ 'ਚ 20 ਲੱਖ ਰੁਪਏ ਡਿਮਾਂਡ ਕੀਤਾ ਜਾ ਰਿਹਾ ਸੀਗਾ ਤੇ ਜਾਨੋਂ ਮਾਰਨ ਦੀਆਂ ਧਮਕੀਆਂ ਉਹਨਾਂ ਨੂੰ ਮਿਲ ਰਹੀਆਂ ਸੀ। ਤਾਂ ਉਸ ਕੰਪਲੇਂਟ ਦੇ ਬੇਸ ਤੇ ਅਸੀਂ ਇੱਕ FIR number 157 register ਕੀਤੀ ਸੀ ਤੇ ਇਹ ਮੁੱਦਾ ਕਾਫੀ ਹਾਈਲਾਈਟ ਹੋਇਆ ਸੀਗਾ, media and social media platforms ਤੇ ਵੀ ਇਹ ਕਾਫੀ ਡਿਸਕਸ ਹੋਇਆ ਸੀਗਾ। ਤੇ ਆਫਟਰ ਗੈਟਿੰਗ that complaint ਅਸੀਂ ਇੱਕ ਵੱਖ-ਵੱਖ ਟੀਮਾਂ ਗਠਿਤ ਕੀਤੀਆਂ ਸੀਗੀਆਂ, ASP investigation and incharge CIA Patiala, ਇਹਨਾਂ ਦੀ ਕਮਾਂਡ ਹੇਠ। ਇਹਨਾਂ ਟੀਮਸ ਨੇ ਵੱਖ-ਵੱਖ ਐਂਗਲਸ ਤੋਂ ਜਿਹੜੀ ਇਨਵੈਸਟੀਗੇਸ਼ਨ ਅਮਲ 'ਚ ਲਿਆਂਦੀ, technically, field investigation, human intelligence use ਕੀਤੀ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਇਮਰਜ ਹੋਇਆ, ਇਹਦੇ 'ਚ ਦੋ ਬੰਦਿਆਂ ਦੇ ਨਾਮ ਇਮਰਜ ਹੋਏ, ਇੱਕ ਸਨਪ੍ਰੀਤ ਸਿੰਘ ਸਨੀ ਤੇ ਇੱਕ ਰੋਹਿਤ ਰਾਮ। ਤੋ ਇਹ ਦੋ ਬੰਦਿਆਂ ਨੂੰ ਅਰੈਸਟ ਕਰ ਲਿਆ ਗਿਆ ਤੇ ਡਿਊਰਿੰਗ ਇਨਵੈਸਟੀਗੇਸ਼ਨ ਇਹ ਪਤਾ ਲੱਗਿਆ ਕਿ ਜੋ ਸਨਪ੍ਰੀਤ ਹੈ, ਇਹ ਦਰਸ਼ਨ ਸਿੰਘ ਦਾ ਰਿਸ਼ਤੇਦਾਰ ਹੈ ਤੇ ਰੋਹਿਤ ਐਂਡ ਸਨਪ੍ਰੀਤ ਆਪਸ ਚ ਕਾਫੀ ਗੂੜ੍ਹੇ ਫਰੈਂਡ ਨੇ, 11-12 ਸਾਲ ਤੋਂ ਇਹਨਾਂ ਦੀ ਫਰੈਂਡਸ਼ਿਪ ਹੈ। ਤੇ ਇਹ ਦੋਨੋਂ ਵਿਅਕਤੀ ਗੈਂਗਸਟਰ ਸੰਬੰਧੀ ਜਿਹੜੀ ਨਿਊਜ਼ਸ ਨੇ ਜਾਂ ਉਹਨਾਂ ਦੀਆਂ ਅਪਰਾਧਿਕ ਗਤੀਵਿਧੀਆਂ ਹੈਗੀਆਂ, ਉਹਨਾਂ ਤੋਂ ਪ੍ਰਭਾਵਿਤ ਹੋ ਕੇ, ਲਾਲਚ ਵਿੱਚ ਆ ਕੇ, ਈਜ਼ੀ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਇਹਨਾਂ ਨੇ ਇੱਕ ਇਹ ਵਾਰਦਾਤ ਪਲਾਨ ਕੀਤੀ, ਜੋ ਕਿ ਦਰਸ਼ਨ ਸਿੰਘ ਨੇ ਕੁਝ ਦਿਨ ਪਹਿਲਾਂ ਇੱਕ ਫੋਰਚੂਨਰ ਕਾਰ ਜਿਹੜੀ ਪਰਚੇਜ਼ ਕੀਤੀ ਸੀ। ਤਾਂ ਇਹਨਾਂ ਨੂੰ ਲੱਗਿਆ ਸਨਪ੍ਰੀਤ ਸਨੀ ਨੂੰ ਕਿ ਇਹ ਤੋਂ ਪੈਸਾ ਅਸੀਂ ਕਾਲ ਕਰਕੇ ਜਾਂ ਅਪਰਾਧਿਕ ਕੋਈ ਪਲਾਨ ਕਰਕੇ ਅਸੀਂ ਇਹ ਤੋਂ ਪੈਸਾ ਕਢਵਾ ਸਕਦੇ ਹਾਂ। ਤਾਂ ਉਸ ਦੇ ਚਲਦੇ ਦੋਨਾਂ ਨੇ ਪਲਾਨ ਕੀਤਾ। ਬੜੇ ਸ਼ਾਤਰ ਕਿਸਮ ਦੇ ਵਿਅਕਤੀ ਸੀਗੇ ਇਹ। ਹਰਿਆਣੇ ਦੇ ਵਿੱਚ ਗਏ ਹੈਗੇ ਆ। ਹਰਿਆਣੇ ਦੇ ਵਿੱਚ ਉਹ ਹਿਸਾਰ ਪੁਲਿਸ ਰੇਲਵੇ ਸਟੇਸ਼ਨ ਤੋਂ ਇਹਨਾਂ ਨੇ ਇੱਕ ਮੋਬਾਈਲ ਚੋਰੀ ਕੀਤਾ।